ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਦੋ ਲਾਲ ਮਿਰਚਾਂ ਦਾ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਣੀਆਂ ਹਨ, ਸਾਰੇ ਹੀ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਇਹ ਬਹੁਤ ਹੀ ਵਧੀਆ ਚਮਤਕਾਰੀ ਉਪਾਅ ਹੈ। ਇਸ ਉਪਾਅ ਨੂੰ ਅਸੀਂ ਕਿਵੇਂ ਤੇ ਕਦੋਂ ਕਰ ਸਕਦੇ ਹਾਂ, ਇਸ ਉਪਾਅ ਨੂੰ ਅਸੀਂ ਕਿਵੇਂ ਤੇ ਕਦੋਂ ਕਿਸ ਤਰੀਕੇ ਨਾਲ ਕਰਨਾ ਹੈ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸਾਧ ਸੰਗਤ ਜੀ, ਦੋ ਲਾਲ ਮਿਰਚਾਂ ਨੂੰ ਜਲਾ ਦੇਣ ਨਾਲ ਦੁਸ਼ਮਣ ਤੁਹਾਡੇ ਕੋਹਾਂ ਦੂਰ ਹੋ ਜਾਣਗੇ। ਬਸ ਦੋ ਲਾਲ ਮਿਰਚਾਂ ਤੇ ਬਹੁਤ ਹੀ ਛੋਟਾ ਜਿਹਾ ਉਪਾਅ ਤੁਹਾਨੂੰ ਆਪਣੇ ਘਰ ਵਿੱਚ ਹੀ ਕਰਨਾ ਹੈ। ਅਜਿਹਾ ਸਮਝ ਲਓ, ਦੋ ਜੋ ਤੁਹਾਡੇ ਦੁਸ਼ਮਣ ਹਨ ਉਹ ਤੁਹਾਨੂੰ ਜੋ ਗਲਤੀ ਨਾਲ ਵੀ ਨਹੀਂ ਦੇਖਣਗੇ, ਤੁਹਾਡੇ ਤੋਂ ਪੂਰੀ ਤਰ੍ਹਾਂ ਦੂਰ ਹੋ ਜਾਣਗੇ। ਅਜਿਹਾ ਚਮਤਕਾਰੀ ਤੇ ਕਲਿਆਣਕਾਰੀ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਜੋ ਤੁਹਾਡੇ ਦੁਸ਼ਮਣਾਂ ਦੇ ਸਾਰੀ ਸ਼ਕਤੀ ਨੂੰ ਖਤਮ ਕਰ ਦੇਵੇਗਾ, ਤੁਹਾਡੇ ਸਾਰੇ ਹੀ ਦੁਸ਼ਮਣਾਂ ਨੂੰ ਪੂਰੀ ਤਰ੍ਹਾਂ ਨਸ਼ਟ ਕਰ ਦੇਵੇਗਾ। ਜੇਕਰ ਤੁਹਾਡੇ ਤੇ ਆਉਣ ਵਾਲੀ ਕੋਈ ਵੀ ਮੁਸੀਬਤ ਜਾਂ ਜੋ ਵੀ ਤੁਹਾਡਾ ਦੁਸ਼ਮਣ ਹੁਣ ਕੋਈ ਅਜਿਹਾ ਵਿਅਕਤੀ ਹੈ ਜੋ ਤੁਹਾਡੇ ਪਿੱਛੇ ਪੈ ਚੁੱਕਾ ਹੈ, ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਤੁਹਾਡੇ ਵਪਾਰ ਨੂੰ ਠੱਪ ਕਰਨਾ ਚਾਹੁੰਦਾ ਹੈ, ਉਸ ਦੀ ਨਜ਼ਰ ਤੁਹਾਡੇ ਪੈਸੇ ਤੇ ਹੈ, ਤੁਹਾਡੇ ਵਪਾਰ ਤੇ ਹੈ ਜਾਂ ਫਿਰ ਤੁਹਾਡੀ ਨੌਕਰੀ ਤੇ ਹੈ, ਸਮਝ ਲਓ ਤੁਹਾਡਾ ਦੁਸ਼ਮਣ ਹੁਣ ਤੁਹਾਡਾ ਕੁਝ ਵਿਗਾੜ ਨਹੀਂ ਸਕਣਗੇ, ਕੁਝ ਵੀ ਕੀਤਾ ਕਰਵਾਇਆ ਤੁਹਾਡੇ ਤੇ ਅਸਰ ਨਹੀਂ ਕਰੇਗਾ, ਤੁਰੰਤ ਦੂਰ ਹੋ ਜਾਵੇਗਾ। ਜਦੋਂ ਦੋ ਲਾਲ ਮਿਰਚਾਂ ਜਲਾ ਕੇ ਬਹੁਤ ਹੀ ਛੋਟਾ ਉਪਾਅ ਤੁਸੀਂ ਘਰ ਵਿੱਚ ਕਰ ਲਵੋਗੇ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਕੋਈ ਵੀ ਪੈਸੇ ਖਰਚ ਕਰਨ ਦੀ ਜ਼ਰੂਰਤ ਨਹੀਂ, ਕਿਧਰੇ ਜਾਣ ਦੀ ਜ਼ਰੂਰਤ ਨਹੀਂ। ਘਰ ਬੈਠਿਆਂ ਬਿਠਾਇਆਂ ਤੁਸੀਂ ਦੋ ਲਾਲ ਮਿਰਚਾਂ ਦਾ ਛੋਟਾ ਜਿਹਾ ਉਪਾਅ ਕਰ ਸਕਦੇ ਹੋ। ਅਜਿਹਾ ਸਮਝ ਲਓ ਘਰ ਬੈਠੇ ਤੁਸੀਂ ਆਪਣੇ ਦੁਸ਼ਮਣ ਨੂੰ ਆਪਣੀ ਜ਼ਿੰਦਗੀ ਤੋਂ ਬਾਹਰ ਕੱਢ ਕੇ ਸੁੱਟ ਸਕਦੇ ਹੋ। ਮਤਲਬ ਕਿ ਦੁਸ਼ਮਣ ਇਹ ਕੌਣ ਲਾਗੂ ਹੋਣ, ਕਿੰਨੇ ਵੀ ਜ਼ਿਆਦਾ ਹੋਣ ਗਿਣਤੀ ਦੇ ਵਿੱਚ, ਸਾਰੇ ਦੇ ਸਾਰੇ ਤੁਹਾਡੇ ਤੋਂ ਕੋਹਾਂ ਦੂਰ ਹੋ ਜਾਣਗੇ। ਉਹਨਾਂ ਦਾ ਕੀਤਾ ਕਰਵਾਇਆ ਉਹਨਾਂ ਦੇ ਕੋਲ ਵਾਪਸ ਜਾਵੇਗਾ। ਇਸ ਦੇ ਨਾਲ ਜੇਕਰ ਤੁਹਾਨੂੰ ਕੋਈ ਬੁਰੀ ਨਜ਼ਰ ਲੱਗ ਗਈ ਹੈ, ਜਿਵੇਂ ਬਹੁਤ ਸਾਰੇ ਲੋਕ ਆਉਂਦੇ ਸਨ ਜਿਨ੍ਹਾਂ ਦੀ ਨਜ਼ਰ ਠੀਕ ਨਹੀਂ ਹੁੰਦੀ, ਬੁਰੀ ਨਜ਼ਰ ਲੱਗ ਜਾਂਦੀ ਹੈ, ਉਹ ਵਿਅਕਤੀ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗਦੇ ਹਨ। ਉਹ ਵਿਅਕਤੀ ਤੁਸੀਂ ਬਹੁਤ ਵਾਰ ਵੇਖਿਆ ਹੋਵੇਗਾ, ਤੁਹਾਨੂੰ ਨਜ਼ਰ ਲੱਗ ਜਾਵੇ ਤੇ ਧਨ ਦੀ ਬਰਬਾਦੀ ਹੋਣੀ ਵੀ ਸ਼ੁਰੂ ਹੋ ਜਾਂਦੀ ਹੈ। ਜੇਕਰ ਧਨ ਦੀ ਬਰਬਾਦੀ ਹੋਣੀ ਸ਼ੁਰੂ ਹੋ ਜਾਵੇ ਤੇ ਸਾਡਾ ਜਿਹੜਾ ਪੂਰਾ ਘਰ-ਬਾਰ ਹੈ ਉਹ ਗਰੀਬੀ ਵੱਲ ਤੁਰ ਪੈਂਦਾ ਹੈ, ਕਿਉਂਕਿ ਨਜ਼ਰ ਦਾ ਇੰਨਾ ਵੱਡਾ ਅਸਰ ਵਿਅਕਤੀ ਦੇ ਜੀਵਨ ਤੇ ਪੈਂਦਾ ਹੈ। ਪੂਰੇ ਦਾ ਪੂਰਾ ਵਪਾਰ ਫਿਰ ਠੱਪ ਹੋ ਜਾਂਦਾ ਹੈ, ਦੁਕਾਨਾਂ ਨੂੰ ਤਾਲੇ ਲੱਗ ਜਾਂਦੇ ਹਨ। ਜੇਕਰ ਕਿਸੇ ਵਿਅਕਤੀ ਦੀ ਬੁਰੀ ਨਜ਼ਰ ਲੱਗ ਜਾਵੇ, ਅਜਿਹੇ ਦੇ ਵਿੱਚ ਇਹ ਲਾਲ ਮਿਰਚਾਂ ਦਾ ਉਪਾਅ ਨਜ਼ਰ ਲੱਗੇ ਵਿਅਕਤੀ ਦੀ ਨਜ਼ਰ ਨੂੰ ਤੁਰੰਤ ਦੂਰ ਕਰ ਦਿੰਦਾ ਹੈ, ਦੁਸ਼ਮਣ ਦੇ ਕੀਤੇ ਕਰਵਾਏ ਨੂੰ ਦੂਰ ਕਰਦਾ ਹੈ। ਨਾਲ ਹੀ ਜੇਕਰ ਦੁਸ਼ਮਣ ਤੁਹਾਡੇ ਉੱਪਰ ਕੋਈ ਬੰਧਨਵਾਨ ਦੀਆਂ ਕਿਰਿਆਵਾਂ ਕਰਵਾ ਰਿਹਾ ਹੈ, ਇਸ ਦੇ ਨਾਲ ਤੁਹਾਡੇ ਆਪਣੇ ਜੀਵਨ ਦੇ ਉਹ ਪਿੱਛੇ ਤੁਸੀਂ ਜਾ ਰਹੇ ਹੋ ਜਾਂ ਫਿਰ ਕਰਜ਼ਾ ਵੱਧ ਰਿਹਾ ਹੈ, ਬਿਮਾਰੀਆਂ ਵੱਧ ਰਹੀਆਂ, ਤਾਂ ਸਮਝ ਲਓ ਹੁਣ ਤੁਹਾਡੀ ਹਰ ਸਮੱਸਿਆ ਦਾ ਹੱਲ ਇਸ ਉਪਾਅ ਨਾਲ ਮਿਲ ਜਾਵੇਗਾ। ਹੁਣ ਗੱਲ ਕਰਦੇ ਹਾਂ ਉਪਾਅ ਦੇ ਬਾਰੇ। ਵੇਖੋ, ਘਰ ਬੈਠੇ ਉਪਾਅ ਨੂੰ ਕਰਨਾ ਕਿਵੇਂ ਹੈ ਜੋ ਇਸ ਦਾ ਫਲ ਤੁਹਾਨੂੰ ਜਲਦੀ ਮਿਲ ਜਾਵੇ। ਦੂਜੀ ਗੱਲ, ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ, ਕਿਸੇ ਵੀ ਦਿਨ ਕਰ ਸਕਦਾ ਹੈ, ਇਸ ਲਈ ਕਿਸੇ ਵੀ ਦਿਨ ਵਾਰ ਦਾ ਕੋਈ ਬੰਧਨ ਨਹੀਂ ਹੈ, ਕਿਸੇ ਵੀ ਸਮੇਂ ਕਰ ਸਕਦੇ ਹੋ ਤੁਸੀਂ। ਇਹ ਨਹੀਂ ਵੇਖਣਾ ਇਸ ਉਪਾਅ ਨੂੰ ਕਰਨ ਦੇ ਲਈ ਦਿਨ ਵਿੱਚ ਕਰੀਏ ਜਾਂ ਰਾਤ ਸਮੇਂ ਕਰੀਏ, ਦੁਪਹਿਰ ਦੇ ਸਮੇਂ ਕਰੀਏ ਜਾਂ ਸ਼ਾਮ ਦੇ ਸਮੇਂ ਕਰੀਏ। ਜਦੋਂ ਵੀ ਤੁਹਾਡੇ ਕੋਲ ਸਮਾਂ ਹੋਵੇ ਉਦੋਂ ਹੀ ਇਸ ਉਪਾਅ ਨੂੰ ਕਰਕੇ ਵੇਖੋ। ਉਪਾਅ ਨੂੰ ਕਰਨ ਦੇ ਨਾਲ ਸਾਨੂੰ ਚਾਹੀਦੀਆਂ ਹਨ ਦੋ ਲਾਲ ਮਿਰਚਾਂ ਜੋ ਲੈਣੀਆਂ ਹਨ ਤੇ ਨਾਲ ਹੀ ਟੁੱਟੀ ਹੋਈ ਇੱਕ ਕੱਟੀ ਫੱਟੀ ਮਿਰਚ ਜਿਹੜੀ ਹੈ ਬਿਲਕੁਲ ਨਹੀਂ ਹੋਣੀ ਚਾਹੀਦੀ, ਬਿਲਕੁਲ ਸਾਬਤ ਲਾਲ ਮਿਰਚਾਂ ਹੋਣੀਆਂ ਚਾਹੀਦੀਆਂ ਹਨ। ਇੱਕ ਲੈਣਾ ਹੈ ਤੁਹਾਨੂੰ ਕਾਲੇ ਰੰਗ ਦਾ ਪੈਨ ਜਾਂ ਫਿਰ ਕੱਜਲ, ਜਾਂ ਫਿਰ ਤੁਸੀਂ ਸ਼ਾਹੀ ਲੈ ਸਕਦੇ ਹੋ। ਕੱਜਲ ਜਦੋਂ ਤੁਸੀਂ ਲੈਣਾ ਹੈ ਉਹ ਕਾਲਾ ਵੀ ਲੈ ਸਕਦੇ ਹੋ, ਕਾਲਾ ਪੈਨ ਵੀ ਲੈ ਸਕਦੇ ਹੋ। ਜੇਕਰ ਕਾਲਾ ਪੈਨ ਲੈਂਦੇ ਹੋ ਤਾਂ ਮਾਰਕਰ ਵਗੈਰਾ ਜੋ ਸਕੈਚ ਹੁੰਦਾ ਹੈ ਉਹ ਲੈ ਸਕਦੇ ਹੋ, ਜਿਸ ਨਾਲ ਕਿ ਮਿਰਚ ਦੇ ਉੱਪਰ ਚੰਗੀ ਤਰ੍ਹਾਂ ਲਿਖਿਆ ਜਾਵੇ। ਮਿਰਚ ਦੇ ਉੱਪਰ ਜੋ ਤੁਸੀਂ ਲਿਖਣਾ ਹੈ ਉਹ ਪੂਰੇ ਸਹੀ ਤਰੀਕੇ ਨਾਲ ਲਿਖ ਸਕਦੇ ਹੋ। ਕਾਲੇ ਰੰਗ ਦਾ ਪੈਨ ਲਵੋ, ਦੋ ਲਾਲ ਮਿਰਚਾਂ ਲੈਣੀਆਂ ਹਨ ਜਿਹੜੀਆਂ, ਇਹ ਕੋਈ ਬਰਤਨ ਇੱਕ ਨਾਲ ਲੈ ਲੈਣਾ ਹੈ ਜਿਸ ਦੇ ਵਿੱਚ ਤੁਹਾਨੂੰ ਇਹਨਾਂ ਮਿਰਚਾਂ ਨੂੰ ਬਾਅਦ ਵਿੱਚ ਜਲਾਉਣਾ ਹੈ। ਬਰਤਨ ਕੋਈ ਵੀ ਲੈ ਲਓ, ਕੋਈ ਕਟੋਰੀ ਲੈ ਲਓ ਜਾਂ ਕੋਈ ਵੀ ਵੱਡਾ ਦੀਵਾ ਤੁਹਾਡੇ ਘਰ ਵਿੱਚ ਹੈ ਤੁਸੀਂ ਉਹ ਲੈ ਲਓ, ਕੋਈ ਪਲੇਟ ਹੈ ਉਹ ਵੀ ਲੈ ਲਓ। ਤੁਹਾਡੇ ਕੋਲ ਜੇਕਰ ਕੋਈ ਹੋਰ ਬਰਤਨ ਨਹੀਂ ਹੈ ਤਾਂ ਤੁਸੀਂ ਪਲੇਟ ਵੀ ਲੈ ਸਕਦੇ ਹੋ। ਇੱਕ ਤੁਹਾਨੂੰ ਲਾਲ ਰੰਗ ਦਾ ਧਾਗਾ ਲੈਣਾ ਹੈ, ਬਹੁਤ ਛੋਟਾ ਜਿਹਾ ਧਾਗਾ, ਜ਼ਿਆਦਾ ਵੱਡਾ ਨਹੀਂ। ਸਾਰੀਆਂ ਚੀਜ਼ਾਂ ਇਹਨਾਂ ਨੂੰ ਲੈ ਕੇ ਘਰ ਦੇ ਕਿਸੇ ਵੀ ਸਥਾਨ ਤੇ ਬੈਠ ਜਾਓ, ਚਾਹੇ ਉਹ ਘਰ ਦਾ ਕਮਰਾ ਹੈ, ਘਰ ਦਾ ਬਰਾਂਡਾ ਹੈ, ਘਰ ਦੀ ਕੋਈ ਵੀ ਅਜਿਹੀ ਜਗ੍ਹਾ ਜਿਸ ਉੱਤੇ ਤੁਸੀਂ ਇਹ ਉਪਾਅ ਕਰ ਸਕਦੇ ਹੋ। ਬਸ ਤੁਹਾਨੂੰ ਉੱਥੇ ਕੋਈ ਰੋਕੇ ਟੋਕੇ ਨਾ ਤੇ ਨਾ ਹੀ ਕੋਈ ਵੇਖੇ, ਪੁੱਛ ਗਿੱਛ ਨਾ ਕਰੇ, ਅਜਿਹੇ ਸਥਾਨ ਤੇ ਬੈਠਣਾ ਹੈ। ਕਿਉਂਕਿ ਬਹੁਤ ਵਾਰ ਕੀ ਹੁੰਦਾ ਹੈ, ਘਰ ਦੇ ਬਾਹਰੋਂ ਵੀ ਕੁਝ ਮੈਂਬਰ ਆ ਜਾਂਦੇ ਆ। ਮੰਨ ਲਓ ਤੁਸੀਂ ਉਪਾਅ ਕਰ ਰਹੇ ਹੋ, ਉਹਨਾਂ ਨੇ ਰੋਕ ਦਿੱਤਾ ਜਾਂ ਕੁਝ ਕਹਿ ਦਿੱਤਾ ਜਾਂ ਟੋਕ ਦਿੱਤਾ, ਤਾਂ ਫਿਰ ਤੁਹਾਡਾ ਇਹ ਉਪਾਅ ਜਿਹੜਾ ਹੈ ਖੰਡਿਤ ਹੋ ਜਾਵੇਗਾ। ਇਸ ਲਈ ਇਸ ਉਪਾਅ ਨੂੰ ਕਿਸੇ ਅਜਿਹੀ ਜਗ੍ਹਾ ਤੇ ਬੈਠ ਕੇ ਕਰਨਾ ਜਿੱਥੇ ਤੁਹਾਨੂੰ ਕੋਈ ਨਾ ਵੇਖੇ, ਨਾ ਹੀ ਕੋਈ ਰੋਕੇ ਤੇ ਨਾ ਟੋਕੇ। ਘਰ ਦੇ ਕਿਸੇ ਕਮਰੇ ਵਿੱਚ ਵੀ ਬਹਿ ਕੇ ਕਰ ਸਕਦੇ ਹੋ। ਦਰਵਾਜ਼ਾ ਚਾਹੇ ਤਾਂ ਬਾਹਰ ਅੰਦਰ ਦਾ ਬੰਦ ਕਰ ਲਓ, ਫਿਰ ਤੁਸੀਂ ਇਸ ਉਪਾਅ ਨੂੰ ਕਰ ਲਓ। ਸਭ ਤੋਂ ਪਹਿਲਾਂ ਜੋ ਲਾਲ ਮਿਰਚਾਂ ਤੁਸੀਂ ਲਈਆਂ ਹਨ ਉਸ ਦੇ ਉੱਪਰ ਕਾਲੇ ਰੰਗ ਦੇ ਪੈਨ ਨਾਲ ਜਾਂ ਕੱਜਲ ਦੇ ਨਾਲ ਤੁਸੀਂ ਲਿਖਣਾ ਹੈ ਦੁਸ਼ਮਣ।
ਜੇਕਰ ਤੁਸੀਂ ਦੁਸ਼ਮਣ ਦਾ ਨਾਮ ਜਾਣਦੇ ਹੋ, ਉਹਦਾ ਨਾਮ ਲਿਖੋ ਤੇ ਜੇਕਰ ਨਾਮ ਨਹੀਂ ਜਾਣਦੇ, ਪਤਾ ਤਾਂ ਹੈ ਦੁਸ਼ਮਣ ਦੀ ਸੰਖਿਆ ਕਿੰਨੀ ਹੈ, ਇਹ ਲਿਖੋਗੇ।
ਜਾਣਦੇ ਹੋ, ਉਹਦਾ ਨਾਮ ਲਿਖੋ, ਤੇ ਜੇਕਰ ਨਾਮ ਨਹੀਂ ਜਾਣਦੇ, ਪਤਾ ਤਾਂ ਹੈ ਦੁਸ਼ਮਣ ਦੀ ਸੰਖਿਆ ਕਿੰਨੀ ਹੈ, ਇਹ ਲਿਖੋਗੇ।
ਇੱਕ ਮੰਤਰ ਵੀ ਬੋਲਣਾ ਹੈ।
ਇੱਕ ਮੰਤਰ ਵੀ ਬੋਲਣਾ ਹੈ।
ਮੰਤਰ ਕਿਹੜਾ ਹੈ, ਇਸ ਨੂੰ ਧਿਆਨ ਨਾਲ ਜ਼ਰੂਰ ਸੁਣਿਓ।
ਮੰਤਰ ਕਿਹੜਾ ਹੈ, ਇਸ ਨੂੰ ਧਿਆਨ ਨਾਲ ਜ਼ਰੂਰ ਸੁਣਿਓ।
ਓਮ ਸ਼ਤਰੁਨ ਨਾਮੈ ਸਵਾਹਾ।
ਓਮ ਸ਼ਤਰੂ ਨਮੈ ਸਵਾਹਾ।
ਕਹਿਣ ਤੋਂ ਭਾਵ ਸ਼ਤਰੂ ਬੋਲਣਾ ਹੈ।
ਕਹਿਣ ਤੋਂ ਭਾਵ ਸ਼ਤਰੂ ਬੋਲਣਾ ਹੈ।
ਫਿਰ ਸ਼ਤਰੂ ਦਾ ਨਾਮ ਜਾਣਦੇ ਹੋ, ਨਾਮ ਵੀ ਬੋਲ ਸਕਦੇ ਹੋ।
ਫਿਰ ਸ਼ਤਰੂ ਦਾ ਨਾਮ ਜਾਣਦੇ ਹੋ, ਨਾਮ ਵੀ ਬੋਲ ਸਕਦੇ ਹੋ।
ਜਿਵੇਂ ਮੰਨ ਲਓ ਤੁਹਾਡੇ ਦੁਸ਼ਮਣ ਦਾ ਨਾਮ ਰਾਮ ਹੈ, ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਆਪਣੇ ਦੁਸ਼ਮਣ ਦਾ ਨਾਮ ਰਾਮ ਬੋਲ ਕੇ ਓਮ ਰਾਮ ਸ਼ਤਰੂ ਨਮੈ ਨਮः ਅਜਿਹਾ ਬੋਲਣਾ ਹੈ।
ਜਿਵੇਂ ਮੰਨ ਲਓ ਤੁਹਾਡੇ ਦੁਸ਼ਮਣ ਦਾ ਨਾਮ ਰਾਮ ਹੈ, ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਆਪਣੇ ਦੁਸ਼ਮਣ ਦਾ ਨਾਮ ਰਾਮ ਬੋਲ ਕੇ ਓਮ ਰਾਮ ਸ਼ਤਰੂ ਨਮੈ ਨਮः ਅਜਿਹਾ ਬੋਲਣਾ ਹੈ।
ਅਜਿਹਾ ਤੁਸੀਂ ਨਾਮ ਨਹੀਂ ਜਾਣਦੇ, ਤੁਸੀਂ ਬੋਲ ਦੇਣਾ ਹੈ ਸ਼ਤਰੂ।
ਅਜਿਹਾ ਤੁਸੀਂ ਨਾਮ ਨਹੀਂ ਜਾਣਦੇ, ਤੁਸੀਂ ਬੋਲ ਦੇਣਾ ਹੈ ਸ਼ਤਰੂ।
ਕਿੰਨੀ ਵਾਰ ਬੋਲੋਗੇ?
ਕਿੰਨੀ ਵਾਰ ਬੋਲੋਗੇ?
ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਇਸ ਮੰਤਰ ਨੂੰ ਨੌ ਵਾਰ ਬੋਲਣਾ ਹੈ।
ਇਸ ਉਪਾਅ ਨੂੰ ਕਰਨ ਦੇ ਲਈ ਇਸ ਮੰਤਰ ਨੂੰ ਨੌ ਵਾਰ ਬੋਲਣਾ ਹੈ।
ਤਾਂ ਤੁਸੀਂ ਜ਼ਿਆਦਾ ਸਹੀ ਇਸ ਤਰੀਕੇ ਨਾਲ ਇਸ ਮੰਤਰ ਨੂੰ ਬੋਲਣਾ ਹੈ ਤੇ ਸਾਰੇ ਹੀ ਦੁਸ਼ਮਣ ਜੋ ਹਨ, ਜਿੰਨੀ ਵੀ ਸੰਖਿਆ ਹੈ ਉਹ ਬੋਲਣੀ ਹੈ।
ਤਾਂ ਤੁਸੀਂ ਜ਼ਿਆਦਾ ਸਹੀ ਇਸ ਤਰੀਕੇ ਨਾਲ ਇਸ ਮੰਤਰ ਨੂੰ ਬੋਲਣਾ ਹੈ ਤੇ ਸਾਰੇ ਹੀ ਦੁਸ਼ਮਣ ਜੋ ਹਨ, ਜਿੰਨੀ ਵੀ ਸੰਖਿਆ ਹੈ ਉਹ ਬੋਲਣੀ ਹੈ।
ਨੌ ਵਾਰ ਇਸ ਮੰਤਰ ਨੂੰ ਬੋਲ ਦਿਓ।
ਨੌ ਵਾਰ ਇਸ ਮੰਤਰ ਨੂੰ ਬੋਲ ਦਿਓ।
ਇਹ ਮੰਤਰ ਬੋਲਣ ਤੋਂ ਬਾਅਦ ਤੁਸੀਂ ਇਹਨਾਂ ਮਿਰਚਾਂ ਨੂੰ ਜਲਾ ਦੇਣਾ ਹੈ।
ਇਹ ਮੰਤਰ ਬੋਲਣ ਤੋਂ ਬਾਅਦ ਤੁਸੀਂ ਇਹਨਾਂ ਮਿਰਚਾਂ ਨੂੰ ਜਲਾ ਦੇਣਾ ਹੈ।
ਜਲਾਉਣਾ ਕਿਵੇਂ ਹੈ? ਚਾਹੇ ਮਿੱਟੀ ਦਾ ਬਰਤਨ ਲਿਆ, ਚਾਹੇ ਕੋਈ ਪਲੇਟ ਲਈ, ਚਾਹੇ ਕੋਈ ਕਟੋਰੀ ਲਈ ਹੈ।
ਜਲਾਉਣਾ ਕਿਵੇਂ ਹੈ? ਚਾਹੇ ਮਿੱਟੀ ਦਾ ਬਰਤਨ ਲਿਆ, ਚਾਹੇ ਕੋਈ ਪਲੇਟ ਲਈ, ਚਾਹੇ ਕੋਈ ਕਟੋਰੀ ਲਈ ਹੈ।
ਜੋ ਵੀ ਤੁਸੀਂ ਬਰਤਨ ਲਿਆ ਹੈ, ਉਸ ਵਿੱਚ ਦੋਵੇਂ ਲਾਲ ਮਿਰਚਾਂ ਨੂੰ ਰੱਖੋਗੇ।
ਜੋ ਵੀ ਤੁਸੀਂ ਬਰਤਨ ਲਿਆ ਹੈ, ਉਸ ਵਿੱਚ ਦੋਵੇਂ ਲਾਲ ਮਿਰਚਾਂ ਨੂੰ ਰੱਖੋਗੇ।
ਮੰਤਰ ਪਹਿਲਾਂ ਬੋਲ ਦਓਗੇ।
ਮੰਤਰ ਪਹਿਲਾਂ ਬੋਲ ਦਓਗੇ।
ਉਹ ਭਾਵੇਂ ਤੁਸੀਂ ਕਮਰੇ ਦੇ ਅੰਦਰ ਕਰ ਲਓ, ਪਰ ਲਾਲ ਮਿਰਚਾਂ ਤੁਸੀਂ ਖੁੱਲ੍ਹੇ ਸਥਾਨ ਵਿੱਚ ਜਲਾਉਣੀਆਂ ਹਨ।
ਉਹ ਭਾਵੇਂ ਤੁਸੀਂ ਕਮਰੇ ਦੇ ਅੰਦਰ ਕਰ ਲਓ, ਪਰ ਲਾਲ ਮਿਰਚਾਂ ਤੁਸੀਂ ਖੁੱਲ੍ਹੇ ਸਥਾਨ ਵਿੱਚ ਜਲਾਉਣੀਆਂ ਹਨ।
ਜਿਵੇਂ ਕਿ ਛੱਤ 'ਤੇ ਜਾ ਕੇ ਜਲਾ ਦਿਓ, ਬਾਲਕੋਨੀ 'ਚ ਜਲਾ ਦਿਓ ਜਾਂ ਬਾਹਰ ਬਰਾਂਡੇ ਜਾਂ ਬਾਹਰ ਵਿਹੜੇ 'ਚ ਜਲਾ ਦਿਓ।
ਜਿਵੇਂ ਕਿ ਛੱਤ 'ਤੇ ਜਾ ਕੇ ਜਲਾ ਦਿਓ, ਬਾਲਕੋਨੀ 'ਚ ਜਲਾ ਦਿਓ ਜਾਂ ਬਾਹਰ ਬਰਾਂਡੇ ਜਾਂ ਬਾਹਰ ਵਿਹੜੇ 'ਚ ਜਲਾ ਦਿਓ।
ਇਸ ਨੂੰ ਤੁਸੀਂ ਇਹਦਾ ਜੋ ਧੂੰਆਂ ਹੈ ਉਹ ਸਾਰੇ ਹੀ ਉੱਡਦਾ ਹੈ।
ਇਸ ਨੂੰ ਤੁਸੀਂ ਇਹਦਾ ਜੋ ਧੂੰਆਂ ਹੈ ਉਹ ਸਾਰੇ ਹੀ ਉੱਡਦਾ ਹੈ।
ਲਾਲ ਮਿਰਚਾਂ ਨੂੰ ਜਲਾਉਣ ਦੇ ਨਾਲ ਘਰ ਦੇ ਵਿੱਚ ਫੈਲੀ ਹੋਈ ਨੈਗੇਟਿਵ ਊਰਜਾ ਦੂਰ ਹੋਵੇਗੀ।
ਲਾਲ ਮਿਰਚਾਂ ਨੂੰ ਜਲਾਉਣ ਦੇ ਨਾਲ ਘਰ ਦੇ ਵਿੱਚ ਫੈਲੀ ਹੋਈ ਨੈਗੇਟਿਵ ਊਰਜਾ ਦੂਰ ਹੋਵੇਗੀ।
ਜਾਂ ਫਿਰ ਜ਼ਿਆਦਾ ਉੱਤਮ ਰਾਏ ਦੇ ਵਿੱਚ ਘਰ ਦੀ ਬਾਲਕੋਨੀ ਵਿੱਚ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਇਹਨਾਂ ਨੂੰ ਜਲਾ ਸਕਦੇ ਹੋ, ਇਹ ਵਧੀਆ ਰਹੇਗਾ।
ਜਾਂ ਫਿਰ ਜ਼ਿਆਦਾ ਉੱਤਮ ਰਾਏ ਦੇ ਵਿੱਚ ਘਰ ਦੀ ਬਾਲਕੋਨੀ ਵਿੱਚ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਇਹਨਾਂ ਨੂੰ ਜਲਾ ਸਕਦੇ ਹੋ। ਇਹ ਵਧੀਆ ਰਹੇਗਾ।
ਤੇ ਜੇਕਰ ਰਾਤ ਦੇ ਸਮੇਂ ਕਰ ਲਿਓ, ਸਮਝ ਲਓ ਕਿ ਕੋਈ ਵੀ ਤੁਹਾਨੂੰ ਵੇਖ ਨਾ ਲਵੇ, ਤਾਂ ਤੁਸੀਂ ਇਹ ਉਪਾਅ ਤੁਹਾਡਾ ਫਿਰ ਜ਼ਿਆਦਾ ਸਫਲ ਹੋਵੇਗਾ।
ਤੇ ਜੇਕਰ ਰਾਤ ਦੇ ਸਮੇਂ ਕਰ ਲਿਓ, ਸਮਝ ਲਓ ਕਿ ਕੋਈ ਵੀ ਤੁਹਾਨੂੰ ਵੇਖ ਨਾ ਲਵੇ, ਤੁਸੀਂ ਇਹ ਉਪਾਅ ਤੁਹਾਡਾ ਫਿਰ ਜ਼ਿਆਦਾ ਸਫਲ ਹੋਵੇਗਾ।
ਇਸ ਉਪਾਅ ਨੂੰ ਗੁਪਤ ਤਰੀਕੇ ਨਾਲ ਕਰਨਾ ਹੈ, ਜਿਸ ਦੇ ਨਾਲ ਤੁਹਾਨੂੰ ਕੋਈ ਵੇਖੇ ਨਾ ਤੇ ਚੰਗੀ ਤਰ੍ਹਾਂ ਇਹ ਮਿਰਚਾਂ ਜਲ ਜਾਣ ਤੇ ਜਲ ਕੇ ਰਾਖ ਹੋ ਜਾਣ।
ਇਸ ਉਪਾਅ ਨੂੰ ਗੁਪਤ ਤਰੀਕੇ ਨਾਲ ਕਰਨਾ ਹੈ, ਜਿਸ ਦੇ ਨਾਲ ਤੁਹਾਨੂੰ ਕੋਈ ਵੇਖੇ ਨਾ ਤੇ ਚੰਗੀ ਤਰ੍ਹਾਂ ਇਹ ਮਿਰਚਾਂ ਜਲ ਜਾਣ ਤੇ ਜਲ ਕੇ ਰਾਖ ਹੋ ਜਾਣ।
ਫਿਰ ਘਰ ਦੇ ਬਾਹਰ ਜਿੱਥੇ ਵੀ ਗੰਦਾ ਪਾਣੀ ਜਾਂ ਨਾਲਾ ਕੋਈ ਜਾਂਦਾ ਹੈ, ਉਸ ਵਿੱਚ ਇਹਨਾਂ ਨੂੰ ਸੁੱਟ ਦੇਣਾ ਹੈ।
ਘਰ ਦੇ ਬਾਹਰ ਜਿੱਥੇ ਵੀ ਗੰਦਾ ਪਾਣੀ ਜਾਂ ਨਾਲਾ ਕੋਈ ਜਾਂਦਾ ਹੈ, ਇਹਨਾਂ ਨੂੰ ਸੁੱਟ ਦੇਣਾ ਹੈ।
ਫਿਰ ਤੁਸੀਂ ਆਪਣੇ ਹੱਥ ਪੈਰ ਧੋ ਕੇ ਘਰ ਦੇ ਅੰਦਰ ਆਉਣਾ ਹੈ।
ਫਿਰ ਤੁਸੀਂ ਆਪਣੇ ਹੱਥ ਪੈਰ ਧੋ ਕੇ ਘਰ ਦੇ ਅੰਦਰ ਆਉਣਾ ਹੈ।
ਬਸ ਇੰਨਾ ਕੰਮ ਤੁਸੀਂ ਕਰ ਲਿਓ।
ਬਸ ਇੰਨਾ ਕੰਮ ਤੁਸੀਂ ਕਰ ਲਿਓ।
ਤੁਹਾਨੂੰ ਜ਼ਿਆਦਾ ਵਾਰ ਇਹ ਉਪਾਅ ਨਹੀਂ ਕਰਨਾ ਪਵੇਗਾ, ਸਿਰਫ ਇਸ ਉਪਾਅ ਨੂੰ ਤੁਸੀਂ ਦੋ ਵਾਰ ਕਰ ਸਕਦੇ ਹੋ।
ਤੁਹਾਨੂੰ ਜ਼ਿਆਦਾ ਵਾਰ ਇਹ ਉਪਾਅ ਨਹੀਂ ਕਰਨਾ ਪਵੇਗਾ, ਸਿਰਫ ਇਸ ਉਪਾਅ ਨੂੰ ਤੁਸੀਂ ਦੋ ਵਾਰ ਕਰ ਸਕਦੇ ਹੋ।
ਇਸ ਨੂੰ ਕਰਨ ਦੇ ਨਾਲ ਤੁਹਾਨੂੰ ਰਿਜ਼ਲਟ ਬਹੁਤ ਹੀ ਜਲਦੀ ਦਿਖਣਾ ਸ਼ੁਰੂ ਹੋ ਜਾਵੇਗਾ।
ਇਸ ਨੂੰ ਕਰਨ ਦੇ ਨਾਲ ਤੁਹਾਨੂੰ ਰਿਜ਼ਲਟ ਬਹੁਤ ਹੀ ਜਲਦੀ ਦਿਖਣਾ ਸ਼ੁਰੂ ਹੋ ਜਾਵੇਗਾ।
ਤਾਂ ਸਾਧ ਸੰਗਤ ਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ।
ਸਾਧ ਸੰਗਤ ਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ।
ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਧੰਨਵਾਦ ਜੀ।
ਧੰਨਵਾਦ ਜੀ।